ਸੋ ਸਾਨੂੰ ਦੱਸੋ, ਇਹ ਪ੍ਰੇਰਨਾ, ਇਹ ਜਜ਼ਬਾਤ, ਇਹ ਸੰਸਕਾਰ ਕਿੱਥੋਂ ਆਏ?
ਕਈ ਵਾਰ ਨਾ ਕੁਝ ਗੱਲਾਂ ਐਂ ਲੱਗਦੀਆਂ ਕਿ ਸ਼ਾਇਦ ਅਸੀਂ ਕਹਿਣ ਨੂੰ ਕਹਿ ਰਹੇ ਹਾਂ, ਜਾਂ ਕਿਉਂਕਿ ਅੱਜ ਦੇ ਦੌਰ 'ਚ ਸਭ ਕੁਝ ਹੀ ਰੀਲਾਂ ਦਾ ਦੌਰ ਹੈ ਔਰ ਬੜੀ ਸ਼ਾਰਟ ਸਪੈਨ ਦੇ ਵਿੱਚ ਲੋਕ ਤੁਹਾਡੇ ਤੋਂ ਜਾਂ ਪ੍ਰਭਾਵਿਤ ਹੁੰਦੇ ਆ ਜਾਂ ਤੁਹਾਨੂੰ ਜੱਜ ਕਰ ਲੈਂਦੇ ਆ। ਪਰ ਇਹ ਸੱਚ ਹੈ ਕਿ ਮੇਰਾ ਪੰਜਾਬ ਤੋਂ ਬਾਹਰ ਬਹੁਤੇ ਦਿਨ ਜੀ ਨਹੀਂ ਲੱਗਦਾ। ਮੈਂ ਹੁਣ ਵੀ ਤਕਰੀਬਨ ਅੱਜ ਮੈਨੂੰ 20ਵਾਂ ਦਿਨ ਹੋ ਗਿਆ ਜਦੋਂ ਮੈਂ ਆਇਆ।
ਤੁਸੀਂ ਉੱਧਰ ਗਏ।
ਤੇ ਬਿਲਕੁਲ ਉੱਧਰ ਗਿਆ ਭਾਜੀ, ਇਸ 'ਚ ਕੋਈ ਦੋ ਰਾਏ ਨਹੀਂ। ਤੇ ਮੈਂ ਜਦੋਂ ਨਿਊਜ਼ੀਲੈਂਡ ਆ ਰਿਹਾ, ਮੈਂ ਪਰਿਵਾਰ ਨਾਲ ਆ, ਫਿਰ ਵੀ ਤੁਸੀਂ ਦੇਖੋ, ਪਰ ਮੈਂ ਨਿਊਜ਼ੀਲੈਂਡ ਜਦੋਂ ਆ ਰਿਹਾ ਸੀ, ਜਹਾਜ਼ 'ਚ ਸੀਗੇ ਤੇ ਮੈਂ ਕੋਈ ਗੀਤ ਸੁਣ ਰਿਹਾ ਸੀ ਤੇ ਮੈਂ ਥੋੜਾ ਇਮੋਸ਼ਨਲ ਹੋ ਗਿਆ ਤੇ ਮੇਰੀ ਵਾਈਫ ਨੇ, ਜਿਵੇਂ ਇੱਕ ਤੁਹਾਡੇ ਪਾਰਟਨਰਸ 'ਚ ਹੁੰਦਾ ਨਾ ਕਿ ਇੱਕ ਦੂਜੇ ਵੱਲ ਦੇਖਦੇ ਆ ਤੁਹਾਨੂੰ ਸਮਝ ਆ ਜਾਂਦੀ ਹੈ, ਤੇ ਉਹਨੇ ਮੈਨੂੰ ਮੇਰੀ ਬਾਂਹ ਫੜ ਕੇ ਕਿਹਾ, ਥੋੜੇ ਦਿਨ ਰਹਿ ਗਏ, ਬਸ ਚੱਲਦੇ ਆ ਆਪਾਂ ਵਾਪਸ।
ਹਾਲਾਂਕਿ ਸੁੱਖ ਨਾਲ ਪਰਿਵਾਰ ਨਾਲ ਆ। ਪਤਾ ਲੱਗ ਜਾਂਦਾ। ਓਏ ਹੋਏ ਹੋਏ, ਕਿਆ ਬਾਤ।
ਤੇ ਮੇਰਾ ਥੋੜਾ ਜਿਹਾ ਐ ਹੋ ਜਾਂਦਾ।